ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਉਮਰ 37 ਸਾਲ, ਮੁੰਡਾ ਪੁਰਤਗਾਲ ਵਿੱਚ PR ਹੈ ਜੀ, 4 ਸਾਲ ਹੋ ਗਏ ਨੇ ਜੀ। ਕੰਮ ਜਰਮਨ ਵਿੱਚ ਕੰਮ ਕਰਦਾ ਹੈ। ਇੰਡੀਆ ਵਿੱਚ ਵਿਆਹ ਵਾਸਤੇ ਆਇਆ ਹੋਇਆ ਜੀ। ਮੁੰਡਾ ਵੈਸ਼ਨੋ ਹੈ। ਕੁੜੀ ਇਹਨਾਂ ਨੂੰ UK ਜਾਂ ਫੋਰਨ ਦੀ ਹੋਵੇ ਚਾਹੀਦੀ ਹੈ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਜਨਮ 1995 ਦਾ ਹੈ, ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ BCom ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। BC ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਰਿਸ਼ਤਾ ਨੋਟ ਕਰੋ ਜੀ। ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ 23/8/90 ਦਾ। ਪੜ੍ਹਾਈ ਇਹਨਾਂ ਨੇ BTech, MBA ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ 5 ਫੁੱਟ 8 ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 26 ਸਾਲ, ਕੱਦ 5 ਫੁੱਟ 7 ਇੰਚ ਹੈ, ਸਕਿਨ ਕਲਰ ਫੇਅਰ ਹੈ। First visit in UK on study visa 2019, work permit ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary. UK London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ। ਫਾਦਰ ASI ਇਨ ਪੰਜਾਬ ਪੁਲਿਸ ਵਿੱਚ ਨੇ ਜੀ। ਮਦਰ ਹਾਊਸਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ, ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ UK ਵਿੱਚ ਚਾਹੀਦੀ ਹੈ ਜੀ, UK ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ BS nursing, BSc nursing ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ 15/11/92 ਦਾ ਹੈ ਜੀ। ਪੜ੍ਹਾਈ ਇਹਨਾਂ ਨੇ MSc ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ, ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ 5 ਫੁੱਟ 5 ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ, ਕੰਮ ਘਰ ਤੋਂ ਔਨਲਾਈਨ ਕਰਦੇ ਨੇ। 50,000 ਡਾਲਰ ਤੋਂ 60,000 ਡਾਲਰ ਸਾਲਾਨਾ ਹੈ ਜੀ ਇਹਨਾਂ ਦੀ।
ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ PR ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਾਤ ਜੱਟ ਸਿੱਖ, ਗੋਤਰ ਮੁਹਾਰ, ਨਾਮ ਕੌਰ। ਡੇਟ ਆਫ ਬਰਥ ਹੈ ਜੀ 25 ਮਾਰਚ 1992 ਦਾ। ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਇਹਨਾਂ ਨੇ BSc computer science ਕੀਤੀ ਹੈ ਜੀ। ਪਿਤਾ ਜੀ PWD ਵਿੱਚ ਸਰਕਾਰੀ ਨੌਕਰੀ ਕਰਦੇ ਸਨ ਤੇ ਹੁਣ ਰਿਟਾਇਰ ਹਨ। ਮਾਤਾ ਜੀ ਹਾਊਸਵਾਈਫ ਨੇ। ਪਰਿਵਾਰ ਕੋਲ ਜ਼ਮੀਨ 5 ਕਿੱਲੇ ਹੈ। ਲੜਕੀ ਚਾਰ ਭੈਣਾਂ ਨੇ ਜੀ, ਦੋ ਭੈਣਾਂ ਸ਼ਾਦੀਸ਼ੁਦਾ ਹਨ, ਇੱਕ ਭਰਾ ਉਹ ਸ਼ਾਦੀਸ਼ੁਦਾ ਹੈ ਤੇ ਇਟਲੀ ਵਿੱਚ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਮੁੰਡਾ ਇਹਨਾਂ ਨੂੰ ਵੈਸ਼ਨੋ ਚਾਹੀਦਾ ਹੈ ਜੀ ਤੇ NRI ਹੋਵੇ ਇਟਲੀ ਦਾ, ਏਰੀਆ ਤਰਨਤਾਰਨ ਜਾਂ ਅੰਮ੍ਰਿਤਸਰ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ, ਨੇਮ ਸਿੰਘ ਨਾਫਰੀਆ, ਜਨਮ 25 ਜੁਲਾਈ 1994, ਹਾਈਟ 5 ਫੁੱਟ 5 ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech CS PGDCA on work permit in Kitchener, Ontario, Canada in IT field as software engineer in a American company Kiklam. Applied for PR. ਗੋਤ ਇਹਨਾਂ ਦੀ ਨੈਫਰੀਆ ਜੀ and Mud. Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ ਇਨ ਕੈਨੇਡਾ, ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, PR ਇਨ ਕੈਨੇਡਾ ਹੋਵੇ, working in IT field ਔਰ BSc nursing. Telephone number ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, UK NRI, British citizen, Amritdhari ਗੁਰਸਿੱਖ ਬੇਟਾ ਹੈ ਜੀ, ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਹੈ ਇਹਨਾਂ ਦਾ ਆਪਣਾ ਐਂਡ 1 ਕਿੱਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ 48 ਹੈ ਜੀ, ਹਾਈਟ 5 ਫੁੱਟ 6 ਇੰਚ ਹੈ। MA Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ, living alone in UK. Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in UK. ਲੜਕੀ ਦੀ ਏਜ 25 ਤੋਂ 40 ਸਾਲ ਤੱਕ ਹੋਵੇ ਜੀ। ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in UK ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ MTech ਕੀਤੀ ਇਹਨਾਂ ਨੇ। ਇੱਕ ਭੈਣ ਹੈ ਜੀ ਆਸਟ੍ਰੇਲੀਆ, ਮੈਰਿਡ ਹੈ ਜੀ। ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 8 ਇੰਚ ਹੈ ਜੀ। ਕਾਸਟ ਜੱਟ ਸਿੱਖ ਹੈ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ 1992। ਜ਼ਮੀਨ 12 ਕਿੱਲੇ ਹੈ ਜੀ, 6 ਕਿੱਲੇ ਇੱਕ ਭਰਾ ਨੂੰ।
ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨਰ ਹਨ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ। ਪੰਜਾਬ ਦੇ ਹੀ ਲੜਕੀ ਦੇਖ ਰਹੇ ਹਨ ਜੀ, ਸਿਰਫ ਪੰਜਾਬ ਵਾਲੇ ਹੀ ਸੰਪਰਕ ਕਰਨ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1994 ਦਾ, ਪੜ੍ਹਾਈ BSc nursing ਕੀਤੀ ਜੀ ਇੰਡੀਆ ਤੋਂ, Diploma social service worker in Canada Toronto ਤੋਂ ਕੀਤਾ ਹੈ ਜੀ। ਇਹਨਾਂ ਦਾ ਇੱਕ ਭਰਾ ਕੈਨੇਡਾ PR ਹੈ, ਦੂਜਾ ਭਰਾ ਤੇ ਮਾਤਾ ਪਿਤਾ ਇੰਡੀਆ ਹਨ। ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਕੈਨੇਡਾ PR ਲੜਕੇ ਦੀ ਲੋੜ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ, ਹਾਈਟ 6 ਫੁੱਟ ਹੈ ਜੀ, ਪੜ੍ਹਾਈ ਇਹਨਾਂ ਨੇ BA ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ, ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ 23/8/1986 ਹੈ ਜੀ। ਟਾਈਮ ਐਂਡ ਬਰਥ ਹੈ ਜੀ 7:15 PM। Area Malout ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ 5 ਫੁੱਟ 6 ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ BA ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ $90,000 ਹੈ ਜੀ। ਭਰਾ ਕੋਈ ਨਹੀਂ ਹੈ ਜੀ, ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ, ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ, ਕੁੰਡਲੀ ਮੈਚਿੰਗ ਨਾਟ ਰਿਕੁਆਇਰਡ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਏਰੀਆ ਤਰਨਤਾਰਨ ਹੈ ਜੀ, ਉਮਰ 30 ਸਾਲ ਹੈ, ਕਾਸਟ ਰਾਮਗੜ੍ਹੀਆ ਸਿੱਖ ਹੈ ਜੀ, ਹਾਈਟ 6 ਫੁੱਟ 1 ਇੰਚ ਹੈ, ਪੜ੍ਹਾਈ ਇਹਨਾਂ ਨੇ MSc ਕੀਤੀ ਜੀ। ਕੰਮ ਇਹਨਾਂ ਦਾ ਜੀ ਗਵਰਨਮੈਂਟ ਜੋਬ ਹੈ ਜੀ, ਫੂਡ ਇੰਸਪੈਕਟਰ ਨੇ ਜੀ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਹੈ ਜੀ। 5 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ, ਇੱਕ ਛੋਟੀ ਭੈਣ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਖਾਨਦਾਨ ਦੀ, ਕਿਸੇ ਚੰਗੇ ਡਿਪਾਰਟਮੈਂਟ ਵਿੱਚ ਗਵਰਨਮੈਂਟ ਜੋਬ ਹੋਵੇ ਜੀ, ਸੋਹਣੀ ਸੁਨੱਖੀ, ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜੀ, ਕਾਸਟ ਰਾਮਗੜ੍ਹੀਆ ਸਿੱਖ ਜਾਂ ਜੱਟ ਸਿੱਖ ਹੋਣ, ਏਰੀਆ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ, ਸਬ ਕਾਸਟ ਰੰਧਾਵਾ, ਨੇਮ ਕੌਰ ਹੈ ਜੀ, ਡੇਟ ਆਫ ਬਰਥ ਅਕਤੂਬਰ 1998, ਕੱਦ 5 ਫੁੱਟ 5 ਇੰਚ ਹੈ, ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ, diploma nanny care with IELTS। 2019 ਤੋਂ ਕੈਨੇਡਾ ਚਲੇ ਗਏ ਸੀ ਸਟੱਡੀ ਬੇਸ ਤੇ, now on work permit in Canada। Family ਦੇ ਵਿੱਚ ਫਾਦਰ ਨੇ ਜੀ, ਮਦਰ ਨਹੀਂ ਹਨ। ਇੱਕ ਛੋਟੀ ਭੈਣ ਹੈ ਜੀ, ਕੈਨੇਡਾ ਹੈ ਉਹ ਵੀ। ਡੇਰਾ ਬਾਬਾ ਨਾਨਕ ਹੈ ਜੀ ਏਰੀਆ ਇਹਨਾਂ ਦਾ। ਇਹਨਾਂ ਨੇ ਵਿਆਹ ਜਲਦੀ ਕਰਨਾ ਹੈ, 1-2 ਮਹੀਨੇ ਵਿੱਚ ਹੀ। ਇਹਨਾਂ ਨੂੰ ਬਿਊਟੀਫੁਲ ਕੁਆਲੀਫਾਈਡ PR ਲੜਕਾ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ ਚਾਹੀਦਾ ਹੈ। ਇਹਨਾਂ ਨੂੰ ਸਿਰਫ ਬਾਹਰਲੇ PR ਮੁੰਡੇ ਹੀ ਫੋਨ ਕਰਨ। ਬੇਟੀ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਾਦਰ ਗਵਰਨਮੈਂਟ ਜੋਬ ਹੈ ਜੀ, ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ ਜੀ, ਮੈਰਿਡ ਹੈ, ਕੈਨੇਡਾ PR ਹੈ। ਸਟੱਡੀ GNM nursing ਕੀਤੀ ਜੀ, ਉਮਰ 31 ਸਾਲ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ, ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਚਾਹੇ ਉਸਨੇ ਪਲੱਸ 2 ਕੀਤੀ ਹੋਵੇ ਜੀ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। SC, BC ਨੂੰ ਛੱਡ ਕੇ ਜੀ ਕੋਈ ਵੀ ਕਾਸਟ ਹੋਵੇ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ 32 ਸਾਲ ਹੈ ਜੀ, ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ BCom ਕੀਤੀ ਹੈ ਜੀ, ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ, ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ, ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਗੁਰਸਿੱਖ ਜੱਟ ਬੁਆਏ ਹੈ ਜੀ, ਜਨਮ 1996 ਦਾ, ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ MA ਕੀਤੀ ਹੈ। ਕੱਲਾ ਮੁੰਡਾ ਹੈ ਜੀ, ਇੱਕ ਭੈਣ ਵਿਆਹੀ ਹੋਈ ਹੈ ਇਹਨਾਂ ਦੀ। ਮਦਰ ਹਾਊਸਵਾਈਫ ਨੇ, ਫਾਦਰ ਐਗਰੀਕਲਚਰ ਨੇ। ਫੋਰ ਸ਼ਾਪਸ ਹੈ ਜੀ ਇਹਨਾਂ ਦੀਆਂ। ਲੜਕਾ ਦੁਬਈ ਵਿੱਚ ਜੋਬ ਕਰਦਾ ਹੈ ਜੀ ਲਾਸਟ 4 ਇਅਰਸ ਤੋਂ। ਸੀਟਿੰਗ ਜੋਬ ਹੈ ਜੀ, ਸੈਲਰੀ 1 ਲੱਖ ਪਰ ਮੰਥ ਹੈ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਤੋਂ ਹੋਵੇ, BA ਪਾਸ ਹੋਵੇ, ਕੱਦ ਕੁੜੀ ਦਾ 5 ਫੁੱਟ 4 ਇੰਚ ਹੋਵੇ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ, ਜਲਦੀ ਵਿਆਹ ਕਰਨਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕਾਸਟ ਬਰਾੜ ਹੈ ਜੀ। ਫੈਮਿਲੀ ਵਿੱਚ ਫਾਦਰ ਨੇ, ਮਦਰ ਨੇ। ਜਨਮ ਹੈ ਜੀ ਦਸੰਬਰ 1, 1996 ਦਾ। ਹਾਈਟ 5 ਫੁੱਟ 2 ਇੰਚ ਹੈ ਜੀ। ਸਟੱਡੀ ਇਹਨਾਂ ਨੇ 12th ਕੀਤੀ ਹੈ ਜੀ ਮੈਡੀਕਲ ਵਿੱਚ, ਕੈਮੀਕਲ ਲੈਬ ਟੈਕਨੀਸ਼ੀਅਨਸ ਕੈਨੇਡਾ ਵਿੱਚ ਜੀ, ਕੈਨੇਡਾ PR ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 3/10/1991 ਦਾ ਹੈ ਜੀ। ਜੱਟ ਪੰਜਾਬੀ ਹਿੰਦੂ ਨੇ। ਹਾਈਟ 5 ਫੁੱਟ 3 ਇੰਚ ਹੈ ਜੀ। ਕੁਆਲੀਫਿਕੇਸ਼ਨ ਪਲੱਸ 2 ਕੀਤੀ ਜੀ ਇਹਨਾਂ ਨੇ, DCA diploma. Area ਇਹਨਾਂ ਦਾ ਹੁਸ਼ਿਆਰਪੁਰ ਹੈ ਜੀ। ਫੈਮਿਲੀ ਵਿੱਚ father no work, mother housewife ਹੈ ਜੀ। One brother live in USA। ਇਹਨਾਂ ਦੀ ਮੰਗ ਹੈ ਕਿ ਲੜਕਾ ਹਿੰਦੂ ਹੋਵੇ, ਉਸ ਦਾ ਆਪਣਾ ਕੰਮ ਹੋਵੇ ਜਾਂ NRI ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 14 ਨਵੰਬਰ 1993 ਦਾ ਹੈ ਜੀ। ਬਰਥ ਟਾਈਮ 7:08 AM। Graduation ਕੀਤੀ ਜੀ ਇਹਨਾਂ ਨੇ ਬੀਕਾਮ। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ 10 ਲੱਖ ਪਰ ਐਨੂਅਮ ਹੈ ਜੀ। ਹਾਈਟ 6 ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ। ਜਨਮ 29 ਜੂਨ 1997 ਦਾ ਹੈ। ਕੱਦ 5 ਫੁੱਟ 11 ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ 2 ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। Move to Canada since 2017। Brampton Canada ਵਿੱਚ ਰਹਿ ਰਹੇ ਜੀ, ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ, who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ 10,000 Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 1/5/1996 ਦਾ, ਅਰਲੀ ਚਾਈਲਡਹੁੱਡ ਟੀਚਰ ਨੇ। ਪੜ੍ਹਾਈ BIT ਕੀਤੀ ਹੈ ਜੀ ਇਹਨਾਂ ਨੇ, ਗ੍ਰੈਜੂਏਟ ਡਿਪਲੋਮਾ ਇਨ ਐਜੂਕੇਸ਼ਨ। ਕੱਦ 5 ਫੁੱਟ 2 ਇੰਚ ਹੈ। ਫੈਮਿਲੀ ਵਿੱਚ ਮੋਮ ਹੈ, ਇੱਕ ਬ੍ਰਦਰ ਹੈ, sister in law, their children. Dad deceased in army. Caste Prajapati ਹੈ। ਫੈਮਿਲੀ ਬਿਜ਼ਨਸ ਹੈ ਇੰਡੀਆ ਵਿੱਚ। 2017 ਤੋਂ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੇ PR applied for citizenship ਵਾਸਤੇ ਕੀਤਾ ਹੋਇਆ ਜੀ।